ਪਹਿਲਾਂ ਆਪਾਂ ਜੋ ਇਹ ਪੰਕਤੀ ਲਿਖੀ ਆ, ਵਡਹੰਸ ਮਹੱਲਾ ਤੀਜਾ ਦੀ ਪੰਕਤੀ ਆ ਸ਼ਬਦ ਦੀ। ਮਹਾਰਾਜ ਨੇ ਦੱਸਿਆ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ। ਵੀ ਜੇ ਹਉਮੈ ਆ ਤੇ ਭਾਈ ਉੱਥੇ ਨਾਮ ਨਹੀਂ ਵਸ ਸਕਦਾ। ਜੇ ਮਨ ਵਿੱਚ ਹਉਮੈ ਚੱਕੀ ਫਿਰਦਾ, ਹੰਕਾਰ ਚੱਕੀ ਫਿਰਦਾ ਮਨੁੱਖ, ਤੇ ਉੱਥੇ ਨਾਮ ਦਾ ਵਾਸਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੋਨਾਂ ਦਾ ਵਿਰੋਧ ਹੈ, ਹਉਮੈ ਦਾ ਤੇ ਨਾਮ ਦਾ ਵਿਰੋਧ ਆ, ਇੱਕ ਦੂਜੇ ਦੇ ਵਿਰੋਧੀ ਨੇ। ਕਿਉਂਕਿ ਜਿੱਥੇ ਨਾਮ ਆ ਗਿਆ ਉੱਥੇ ਹਉਮੈ ਨਹੀਂ ਰਹਿਣੀ, ਤੇ ਜਿੱਥੇ ਹਉਮੈ ਆ ਗਈ ਉੱਥੇ ਨਾਮ ਨੇ ਨਹੀਂ ਆਉਣਾ। ਹਉਮੈ ਵਿੱਚ ਸੇਵਾ ਨਾ ਹੋਵੀ ਤਾਂ ਮਨ ਬਿਰਥਾ ਜਾਏ। ਹਉਮੈ ਦੇ ਵਿੱਚ ਕੋਈ ਸੇਵਾ ਭਾਵਨਾ ਵੀ ਨਹੀਂ ਬਣ ਸਕਦੀ। ਜੇ ਕੋਈ ਸੇਵਾ ਕਰਦਾ ਹਉਮੈ ਦੇ ਵਿੱਚ ਤੇ ਉਹ ਪ੍ਰਵਾਨ ਨਹੀਂ ਹੋਣੀ। ਪਿਆਰ ਦੀ ਭੇਟਾ ਤਾਂ ਕੌਡੀ ਵੀ ਮਨਜ਼ੂਰ ਆ, ਹੰਕਾਰ ਦੇ ਵਿੱਚ ਤੂੰ ਭਲਾ ਸੋਨੇ ਦੇ ਛੱਬੇ ਚੜ੍ਹਾ ਦੇ, ਸੋਨੇ ਦੇ ਮੰਦਰ ਬਣਵਾ ਦੇ, ਨੋ, ਉਹ ਸੇਵਾ ਪ੍ਰਵਾਨ ਨਹੀਂ। ਪ੍ਰੇਮ ਭੇਟਾ ਤਾਂ ਕੌਡੀ ਵੀ ਪ੍ਰਵਾਨ ਆ। ਬਸ ਮਹਾਰਾਜ ਨੇ ਦੱਸਿਆ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵੀ ਤਾਂ ਮਨ ਬਿਰਥਾ ਜਾਏ। ਇਹ ਤੇਰਾ ਜਨਮ ਹੀ ਬੇਅਰਥਾ ਚਲਿਆ ਜਾਣਾ। ਤੇ ਮਨ ਆਈਆਂ ਕਰਨ ਵਾਲਾ ਇਨਸਾਨ ਵੀ ਕੋਈ ਬਹੁਤਾ ਚੰਗਾ ਨਹੀਂ ਹੁੰਦਾ। ਗੁਰੂ ਅਨੁਸਾਰ ਜੀਵਨ ਹੋਣਾ ਚਾਹੀਦਾ। ਤੇ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ, ਸ਼ਲੋਕ ਮਹੱਲਾ ਪਹਿਲਾ, ਇਹ ਆਸਾ ਕੀ ਵਾਰ ਵਿੱਚੋਂ ਸ਼ਬਦ ਹੈ ਜੀ। ਬਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੀਅ ਬਿਸਮਾਦ ਭੇਦ। ਕਈ ਨਾਦ ਤੇ ਵੇਦ ਬੇਸ਼ੁਮਾਰ ਹਨ, ਬੇਸ਼ੁਮਾਰ ਕਈ ਹਨ ਮਹਾਰਾਜ ਕਹਿੰਦੇ। ਬਿਸਮਾਦ ਜੀਅ ਬਿਸਮਾਦ ਭੇਦ, ਬੇਅੰਤ ਜੀਵ ਤੇ ਜੀਵਾਂ ਦੇ ਕਈ ਭੇਦ ਹਨ, ਕਈ ਵੈਰਾਈਟੀਆਂ ਦੇ, ਕਈ ਰੰਗਾਂ ਦੇ ਜੀਵ ਜੰਤੂ ਹਨ। ਪਸ਼ੂ ਪੰਛੀ ਬਹੁਤ ਰੰਗਾਂ ਦੇ ਦੇਖਦੇ ਹਾਂ ਆਪਾਂ। ਪੰਛੀ ਦੇਖੋ ਕਿੰਨਿਆਂ ਰੰਗਾਂ ਦੇ ਆ, ਨੀਲੇ ਰੰਗ ਦਾ ਮੋਰ ਹੈਗਾ, ਪੈਰਟ ਕਲਰ ਦਾ ਤੋਤਾ ਹੈਗਾ, ਕਿੰਨੇ ਤਰ੍ਹਾਂ ਦੇ ਜੀਵ ਜੰਤੂ ਕਈ ਰੰਗਾਂ ਵਿੱਚ ਬੇਸ਼ੁਮਾਰ। ਲਿਖਿਆ ਜੀ ਇੱਥੇ ਬੇਸ਼ੁਮਾਰ, ਬਿਸਮਾਦ ਜੀਅ ਬਿਸਮਾਦ ਭੇਦ। ਅੱਗੇ ਮਹਾਰਾਜ ਦੱਸਦੇ ਨੇ, ਬਿਸਮਾਦ ਰੂਪ ਬਿਸਮਾਦ ਰੰਗ। ਜੀਵਾਂ ਦੇ ਤੇ ਹੋਰ ਪਦਾਰਥਾਂ ਦੇ ਕਈ ਰੂਪ ਤੇ ਕਈ ਰੰਗ ਹਨ। ਬਿਸਮਾਦ ਨਾਂਗੇ ਫਿਰੇ ਜੰਤ, ਕਈ ਜੰਤ ਸਦਾ ਨੰਗੇ ਹੀ ਫਿਰ ਰਹੇ ਹਨ।
ਇਹ ਸਭ ਕੁਝ ਵੇਖ ਕੇ ਬਿਸਮਾਦ ਅਵਸਥਾ ਬਣ ਰਹੀ ਹੈ। ਮਹਾਰਾਜ ਕਹਿੰਦੇ ਉਸ ਬੇਸ਼ੁਮਾਰ ਦੀ ਬੇਸ਼ੁਮਾਰ ਕੁਦਰਤ ਨੂੰ ਵੇਖ ਕੇ ਮੇਰੇ ਅੰਦਰ ਵੀ ਉਹੀ ਭਾਵ ਬਣ ਰਿਹਾ। ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡੇ ਬਿਡਾਣੀ। ਇੱਥੋਂ ਤੱਕ ਆਪਾਂ ਕੱਲ੍ਹ ਸ਼ਬਦ ਵਿਚਾਰ ਕੀਤੀ ਸੀ। ਮਹਾਰਾਜ ਨੇ ਦੱਸਿਆ ਵੀ ਕਿਤੇ ਬੇਸ਼ੁਮਾਰ ਪਾਣੀ ਹੈ, ਕਿਤੇ ਹਵਾ ਹੈ ਬੇਸ਼ੁਮਾਰ। ਦੁਨੀਆ ਥੋੜ੍ਹੀ ਹੈ, ਪਦਾਰਥ ਜ਼ਿਆਦੇ ਨੇ। ਵਸਨੀਕ ਜ਼ਮੀਨ ਥੋੜ੍ਹੀ ਆ ਅਤੇ ਆਬਾਦ ਅਤੇ ਬੇਆਬਾਦ ਜ਼ਮੀਨ ਬਹੁਤ ਪਈ ਹੈ। ਹੁਣ ਬਿਸਮਾਦ ਦੀ ਗੱਲ ਆ ਵੀ ਬੇਸ਼ੁਮਾਰ ਹੈ। ਹੁਣ ਦੇਖੋ ਪਾਣੀ ਕਿੱਥੇ ਕਿੱਥੇ ਆਇਆ ਹੋਇਆ, ਜਿੱਥੇ ਜਿੱਥੇ ਆਇਆ ਘਰ ਵੀ ਰੋੜ੍ਹੇ ਪਏ ਆ, ਜ਼ਮੀਨਾਂ ਫਸਲਾਂ ਡੋਬਤੀਆਂ, ਕਿੰਨਾ ਨੁਕਸਾਨ ਕਰਦਾ, ਬੇਸ਼ੁਮਾਰ ਹੈ ਇਹ। ਇਹ ਵਰਤਿਆ ਤੇ ਪੀਤਾ ਨਹੀਂ ਮੁੱਕਦਾ। ਹਵਾ ਆਕਸੀਜਨ ਲੈ ਕੇ, ਹਵਾ ਲੈ ਕੇ ਮੁੱਕਦੀ ਨਹੀਂ, ਇੰਨੀ ਬੇਸ਼ੁਮਾਰ ਹੈ। ਧੁੱਪ ਕਿੰਨੀ ਆ, ਮੁੱਕਦੀ ਨਹੀਂ ਹੈ। ਸਭ ਕੁਛ ਬੇਸ਼ੁਮਾਰ, ਕੋਈ ਅੰਤ ਨਹੀਂ। ਪਾਣੀ ਦੀਆਂ ਲਹਿਰਾਂ ਦੇਖ ਲਓ, ਜਦੋਂ ਛੱਲ ਆਉਂਦੀ ਆ ਤਾਂ ਦੇਖ ਲਓ ਫਿਰ ਕਿੰਨਾ ਕੁਛ ਤਬਾਹ ਕਰ ਦਿੰਦੀ। ਉਦੋਂ ਪਤਾ ਲੱਗਦਾ ਇਹਦੀ ਸ਼ਕਤੀ ਦਾ। ਜਦੋਂ ਤੂਫਾਨ ਚੱਲਦਾ ਉਦੋਂ ਪਤਾ ਲੱਗਦਾ ਪਰਮਾਤਮਾ ਦੀ ਸ਼ਕਤੀ ਦਾ। ਨਹੀਂ ਤਾਂ ਕਈ ਕਹਿੰਦੇ ਆ ਵੀ ਸ਼ਕਤੀ ਸ਼ਕਤੀ ਆ, ਦੇਖ ਲਓ ਫਿਰ ਹੁਣ ਸ਼ਕਤੀ। ਉਹ ਕੁਦਰਤ ਬੇਸ਼ੁਮਾਰ ਹੈ, ਉਹਨੂੰ ਬਣਾਉਣ ਵਾਲਾ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਬਿਸਮਾਦ ਅਗਨੀ ਖੇਡੇ ਬਿਡਾਣੀ। ਦੇਖੋ ਆਪਾਂ ਕਹਿੰਦੇ ਆ ਨਾ ਜਿਵੇਂ ਜਿਵੇਂ ਜਵਾਲਾਮੁਖੀ ਕਹਿੰਦੇ ਨੇ, ਅੱਗ ਦੇ ਪਹਾੜ ਨੇ, ਅੱਗ ਦੇ ਪਹਾੜ। ਹੁਣ ਨੈੱਟ 'ਤੇ ਵੇਖ ਲਈਦਾ, ਜਾ ਕੇ ਤਾਂ ਵੇਖੇ ਨਹੀਂ। ਜੇ ਉਦੋਂ ਨੇੜੇ ਧਾਰਨਾ ਲਈਏ ਤਾਂ ਛੋਟੀ ਜਿਹੀ ਤੀਲੀ ਹੈ ਇੱਕ, ਜਿੱਡਾ ਮਰਜ਼ੀ ਲੱਕੜਾਂ ਦਾ ਢੇਰ ਹੋਵੇ, ਛੋਟੀ ਜਿਹੀ ਤੀਲੀ ਲਾ ਦਿਓ, ਦੇਖੋ ਫਿਰ ਬੇਸ਼ੁਮਾਰ ਹੋ ਜਾਂਦੀ ਆ ਉਹ। ਬਹੁਤ ਜ਼ਿਆਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਤੇ ਅੱਗ ਲੱਗੀ ਹੈ ਤਾਂ ਬੜੀ ਬੇਸ਼ੁਮਾਰ ਆ, ਬੜੀ ਇੰਨੀ ਇੰਨੀ ਅੱਗ ਲੱਗੀ, ਇਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਨਾ, ਉਹ ਬੇਸ਼ੁਮਾਰ ਆ। ਉਹਦੇ ਤੱਤ ਪ੍ਰਭੂ ਪਰਮਾਤਮਾ ਦੇ ਕੁਦਰਤ ਦੇ ਨਿਯਮ ਵਿੱਚ ਚੱਲਦੇ ਨੇ ਉਹ। ਜਦੋਂ ਨਿਯਮੋਂ ਬਾਹਰ ਹੁੰਦੇ ਨੇ ਉਦੋਂ ਨੁਕਸਾਨ। ਪਾਣੀ ਨਿਯਮ ਤੋਂ ਬਾਹਰ ਹੋ ਗਿਆ ਨੁਕਸਾਨ, ਹਵਾ ਨਿਯਮ ਤੋਂ ਬਾਹਰ ਹੁੰਦੀ ਹੈ ਨੁਕਸਾਨ। ਚਲੋ ਅੱਗੇ ਮਹਾਰਾਜ ਦੱਸਦੇ ਨੇ, ਬਿਸਮਾਦ ਧਰਤੀ ਬਿਸਮਾਦ ਪਾਣੀ। ਇਹ ਗੱਲ ਹੋ ਗਈ ਨਾ ਵੀ ਧਰਤੀ ਵੀ ਬੇਸ਼ੁਮਾਰ ਆ, ਬਹੁਤ ਸਾਰੀ ਜ਼ਮੀਨ ਆ, ਬਹੁਤ ਸਾਰੀ ਧਰਤੀ ਪਈ ਹੈ, ਮੁੱਕਣ ਵਾਲੀ ਨਹੀਂ।
ਬਿਸਮਾਦ ਸਾਦ ਲੱਗੇ ਪ੍ਰਾਣੀ। ਮਹਾਰਾਜ ਕਹਿੰਦੇ ਧਰਤੀ ਤੇ ਧਰਤੀ ਦੇ ਜੀਵਾਂ ਦੀ ਉਤਪਤੀ ਦੀਆਂ ਚਾਰ ਖਾਣੀਆਂ। ਬਿਸਮਾਦ ਸਾਦ ਲੱਗੇ ਪ੍ਰਾਣੀ, ਜੀਵ ਪਦਾਰਥਾਂ ਦੇ ਸੁਆਦ ਵਿੱਚ ਲੱਗ ਰਹੇ ਹਨ। ਇਹ ਕੁਦਰਤ ਵੇਖ ਕੇ ਮਨ ਵਿੱਚ ਥਰਾਟ ਪੈਦਾ ਹੋ ਰਹੀ ਹੈ। ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਕਿਤੇ ਜੀਵਾਂ ਦਾ ਮੇਲ ਹੈ, ਕਿਤੇ ਵਿਛੋੜਾ ਹੈ, ਇਹਦਾ ਵੀ ਅੰਤ ਨਹੀਂ ਕੋਈ, ਇਹ ਵੀ ਬੇਸ਼ੁਮਾਰ ਹੈ। ਬਿਸਮਾਦ ਭੁੱਖ ਬਿਸਮਾਦ ਭੋਗ, ਕਿਤੇ ਭੁੱਖ ਸਤਾ ਰਹੀ ਹੈ, ਕਿਤੇ ਪਦਾਰਥਾਂ ਦਾ ਭੋਗ ਹੈ। ਭਾਵ ਕਿਤੇ ਕਈ ਪਦਾਰਥ ਛਕੇ ਜਾ ਰਹੇ ਹਨ, ਕਦੇ ਨੰਗ ਭੁੱਖ ਨਾਲ, ਕਿਤੇ ਕਿਤੇ ਨੰਗ ਭੁੱਖ ਨਾਲ ਵੀ ਘੁਲਦੇ ਨੇ ਜੀਵ। ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉੱਜੜ ਬਿਸਮਾਦ ਰਾਹ। ਕਿਤੇ ਕੁਦਰਤ ਦੇ ਮਾਲਕ ਦੀ ਸਿਫਤ ਸਲਾਹ ਹੋ ਰਹੀ ਹੈ, ਕਿਤੇ ਔਝੜ ਹੈ, ਕਿਤੇ ਰਸਤੇ ਹਨ। ਇਹ ਅਚਰਜ ਖੇਡ ਵੇਖ ਕੇ ਮਨ ਵਿੱਚ ਹੈਰਤ ਹੋ ਰਹੀ ਹੈ, ਹੈਰਾਨੀ ਹੋ ਰਹੀ ਹੈ। ਹੈਰਤ ਦਾ ਮਤਲਬ ਹੈਰਾਨੀ ਹੋ ਰਹੀ ਹੈ। ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਵੇਖੇ ਹਾਜ਼ਰਾ ਹਜੂਰ। ਕੋਈ ਆਖਦਾ ਹੈ ਰੱਬ ਨੇੜੇ ਹੈ, ਕੋਈ ਆਖਦਾ ਹੈ ਦੂਰ ਹੈ, ਤੇ ਕੋਈ ਆਖਦਾ ਹੈ ਕਿ ਸਭ ਥਾਈਂ ਵਿਆਪਕ ਹੈ। ਸਭ ਥਾਈਂ ਵਿਆਪਕ ਹੋ ਕੇ ਜੀਵਾਂ ਦੀ ਸੰਭਾਲ ਕਰ ਰਿਹਾ ਹੈ। ਇਸ ਅਚਰਜ ਕੌਤਕ ਨੂੰ ਤੱਕ ਕੇ ਝਰਨਾਹਟ ਛਿੜ ਰਹੀ ਹੈ। ਝਰਨਾਹਟ ਕਹਿੰਦੇ ਨਾ ਆਪਾਂ ਪਿੰਡੇ ਵਿੱਚ, ਸਰੀਰ ਵਿੱਚ ਝਰਨਾਹਟ ਛਿੜ ਗਈ। ਇਹ ਚੀਜ਼ਾਂ ਦੇਖ ਕੇ ਮਹਾਰਾਜ ਕਹਿੰਦੇ ਝਰਨਾਹਟ ਛਿੜ ਰਹੀ ਹੈ। ਉਹਦੀਆਂ ਅਚਰਜ ਖੇਡਾਂ ਨੂੰ ਵੇਖ ਕੇ, ਉਹਦੇ ਰੰਗ ਤਮਾਸ਼ੇ ਦੇਖ ਕੇ ਅਕਾਲ ਪੁਰਖ ਵਾਹਿਗੁਰੂ ਦੇ। ਵੇਖ ਬਿਡਾਣ ਰਿਹਾ ਬਿਸਮਾਦ, ਨਾਨਕ ਬੁੱਝਣ ਪੂਰੇ ਭਾਗ। ਮਹਾਰਾਜ ਕਹਿੰਦੇ ਰੱਬ ਦੀ ਅਚਰਜ ਕੁਦਰਤ ਨੂੰ ਵੇਖ ਕੇ ਮਨ ਵਿੱਚ ਕਾਬਾ ਜਿਹਾ ਛਿੜ ਰਿਹਾ ਹੈ, ਕਾਂਬਾ ਜਿਹਾ ਛਿੜ ਰਿਹਾ, ਜਿਹਨੂੰ ਕਹਿੰਦੇ ਕੰਬਣੀ ਜਿਹੀ ਚੜ੍ਹ ਗਈ, ਕਾਂਬਾ ਜਿਹਾ ਛਿੜ ਰਿਹਾ ਹੈ। ਹੇ ਨਾਨਕ, ਇਸ ਇਲਾਹੀ ਤਮਾਸ਼ੇ ਨੂੰ ਵੱਡੇ ਭਾਗਾਂ ਨਾਲ ਸਮਝਿਆ ਜਾ ਸਕਦਾ ਹੈ। ਇਹ ਇਲਾਹੀ ਤਮਾਸ਼ਾ ਹੈ ਕੁਦਰਤ ਦਾ, ਵੱਡੇ ਭਾਗਾਂ ਨਾਲ ਹੀ ਸਮਝਿਆ ਜਾ ਸਕਦਾ ਇਹਨੂੰ। ਵੱਡੇ ਭਾਗ ਕਦੋਂ ਹੁੰਦੇ ਨੇ? ਜਦੋਂ ਨਾਮ ਬਾਣੀ ਨਾਲ ਜੁੜ ਜਾਂਦੇ ਹਾਂ ਆਪਾਂ, ਫਿਰ ਬਾਣੀ ਦੇ ਵਿੱਚੋਂ ਆਪਾਂ ਨੂੰ ਸਮਝ ਪੈਂਦੀ ਹੈ।
ਮਹੱਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਏ ਕੁਦਰਤ ਭਉ ਸੁਖ ਸਾਰ। ਹੇ ਪ੍ਰਭੂ, ਜੋ ਕੁਝ ਦਿਸ ਰਿਹਾ ਹੈ ਤੇ ਜੋ ਕੁਝ ਸੁਣਾਈ ਆ ਰਿਹਾ ਹੈ, ਜੋ ਕੁਝ ਦਿਖ ਰਿਹਾ ਹੈ, ਜੋ ਕੁਝ ਸੁਣਦਾ ਹੈ, ਇਹ ਸਭ ਤੇਰੀ ਹੀ ਕਲਾ ਹੈ। ਇਹ ਭਉ ਜੋ ਸੁੱਖਾਂ ਦਾ ਮੂਲ ਹੈ, ਇਹ ਵੀ ਤੇਰੀ ਕੁਦਰਤ ਹੈ। ਦੇਖੋ, ਪਰਮਾਤਮਾ ਨੂੰ ਵੇਖਣਾ, ਉਹਦੀ ਸਿਫਤ ਸਲਾਹ ਕਰਨੀ। ਦੇਖੋ ਅੱਖਾਂ, ਨਿੱਕੀਆਂ ਜਿਹੀਆਂ ਅੱਖਾਂ ਨੇ, ਛੋਟਾ ਜਿਹਾ ਇੱਕ ਲੈਂਜ ਹੁੰਦਾ ਆਪਣੇ, ਜਿਹਨੂੰ ਆਮ ਭਾਸ਼ਾ ਵਿੱਚ ਕਾਕੀ ਕਿਹਾ ਜਾਂਦਾ। ਪਹਿਲਾਂ ਕਹਿੰਦੇ ਸੀ, ਹੁਣ ਤਾਂ ਪਤਾ ਨਹੀਂ। ਬਰੀਕ ਜਿਹਾ ਇੱਕ ਲੈਂਜ ਬਣਿਆ ਹੋਇਆ ਸ਼ੀਸ਼ਾ, ਜਿਹਦੇ ਨਾਲ ਦੇਖੋ ਕਿੰਨਾ ਕੁਛ ਦਿਖ ਰਿਹਾ, ਕਿੱਡੀ ਦੂਰ ਤੱਕ ਦੇਖ ਲੈਂਦਾ ਇਨਸਾਨ। ਹੈ ਨਾ ਉਹਦੀ ਕਲਾ ਅਕਾਲ ਪੁਰਖ ਵਾਹਿਗੁਰੂ ਦੀ। ਕੰਨ, ਜਿਹੋ ਜਿਹੀ ਵੀ ਆਪਾਂ ਆਵਾਜ਼ ਕਰਾਂਗੇ, ਜਿਹੋ ਜਿਹੀ ਗੱਲ ਕਰਾਂਗੇ, ਉਹੋ ਜਿਹੀ ਸਮਝਦਾ। ਚਲੋ ਜਿਹੜਾ ਦੁਨਿਆਵੀ ਤੌਰ 'ਤੇ ਮਤਲਬ ਵੀ ਕੰਨ ਬੋਲੇ ਨੇ, ਕੁਦਰਤੀ ਤੌਰ 'ਤੇ ਨਹੀਂ ਸੁਣਦਾ, ਜਿਨ੍ਹਾਂ ਨੂੰ ਕੋਈ ਗੁੰਗੇ ਨੇ, ਜ਼ੁਬਾਨ ਤੋਂ ਬੋਲ ਵੀ ਨਹੀਂ ਸਕਦੇ, ਉਹ ਵੀ ਉਹਦੀ ਕੋਈ ਖੇਡ ਹੈ। ਕੰਨ ਦੇਖੋ ਕਿੰਨੀ ਸੋਹਣੀ ਸਾਫ਼ ਆਵਾਜ਼ ਸੁਣਦੇ ਨੇ, ਕਲੀਅਰ। ਜੀਭਾ ਕਿੰਨਾ ਸੋਹਣਾ ਬੋਲਦੀ ਹੈ, ਕਿੰਨਾ ਸੁੰਦਰ ਸਰੀਰ ਦਿੱਤਾ ਪ੍ਰਭੂ ਪਰਮਾਤਮਾ ਨੇ। ਇਹ ਕਮਾਲ ਹੈ ਉਹਦੀ ਕਲਾ ਦਾ, ਅਕਾਲ ਪੁਰਖ ਵਾਹਿਗੁਰੂ ਦੀ ਕਲਾ ਦਾ ਕਮਾਲ ਹੈ ਇਹ। ਕੋਈ ਹੋਰ ਸੰਸਾਰੀ ਜੀਵ ਬਣਾ ਦੇਗਾ? ਆ ਬਲੱਡ ਨਹੀਂ ਚਾਲੂ ਕਰ ਸਕੇ, ਤਸਵੀਰਾਂ ਤਾਂ ਬਣ ਗਈਆਂ ਬਹੁਤ, ਜਿਨ੍ਹਾਂ ਨੂੰ ਆਪਾਂ ਬੁੱਤ ਵੀ ਕਹਿ ਦਿੰਦੇ ਹਾਂ, ਸਟੈਚੂ ਵੀ ਕਹਿ ਦਿੰਦੇ ਹਾਂ। ਐਨ ਕਲਾਕਾਰੀ ਕਰਕੇ ਉਹੋ ਜਿਹਾ ਬਣਾ ਦਿੰਦੇ ਨੇ ਸਰੀਰ, ਓਨਾ ਹੀ ਕੱਦ, ਉਵੇਂ ਹੀ ਅੱਖ, ਮੂੰਹ, ਨੱਕ, ਸਭ ਸਰੀਰ ਉਵੇਂ ਬਣ ਜਾਂਦਾ। ਪਰ ਆ ਬਲੱਡ ਨਹੀਂ ਚਲਾ ਸਕਦੇ। ਜੇ ਬਲੱਡ ਚੱਲ ਪਿਆ ਤੇ ਉਹ ਜੀਭ ਬੋਲਣ ਲੱਗ ਗਈ, ਫਿਰ ਤਾਂ ਰੱਬ ਬਣ ਗਏ ਇਹ। ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੀ ਹੈ ਇਹ ਕਲਾ ਜਿਹੜੀ ਆ ਦੱਸ ਰਹੇ ਨੇ ਮਹਾਰਾਜ। ਹੇ ਪ੍ਰਭੂ, ਜੋ ਕੁਝ ਦਿਸ ਰਿਹਾ ਹੈ ਤੇ ਜੋ ਕੁਝ ਸੁਣਾਈ ਰਿਹਾ ਹੈ, ਇਹ ਸਭ ਤੇਰੀ ਹੀ ਕਲਾ ਹੈ। ਇਹ ਭਉ ਜੋ ਸੁੱਖਾਂ ਦਾ ਮੂਲ ਹੈ, ਇਹ ਵੀ ਤੇਰੀ ਕੁਦਰਤ ਹੈ। ਇਹ ਉਹਦੀ ਕਲਾ ਦਾ ਹੀ ਅਚਰਜ ਵਾਲੀ ਖੇਡ ਹੈ। ਅੱਗੇ, ਕੁਦਰਤ ਪਤਾਲੀ ਆਕਾਸੀ ਕੁਦਰਤ ਸਰਬ ਆਕਾਰ। ਪਤਾਲਾਂ ਤੇ ਆਕਾਸ਼ਾਂ ਵਿੱਚ ਤੇਰੀ ਹੀ ਕੁਦਰਤ ਹੈ। ਇਹ ਸਾਰਾ ਆਕਾਰ ਭਾਵ ਇਹ ਸਾਰਾ ਜਗਤ ਜੋ ਦਿਸ ਰਿਹਾ ਹੈ, ਤੇਰੀ ਹੀ ਅਚਰਜ ਖੇਡ ਹੈ। ਧਿਆਨ ਦੇਣਾ ਜੀ, ਧਿਆਨ ਨਾਲ ਬੈਠੋ, ਗੁਰਦੁਆਰੇ ਆ ਕੇ ਐਂ ਨਹੀਂ ਬੈਠੀਦਾ।
ਕੁਦਰਤ ਵੇਦ ਪੁਰਾਨ ਕਤੇਬਾ, ਕੁਦਰਤ ਸਰਬ ਵਿਚਾਰ। ਵੇਦ ਪੁਰਾਨ ਤੇ ਕਤੇਬਾਂ, ਹੋਰ ਵੀ ਸਾਰੀ ਵਿਚਾਰ ਸੱਤਾ ਤੇਰੀ ਹੀ ਕਲਾ ਹੈ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਜੀਵਾਂ ਦਾ ਖਾਣ ਪੀਣ ਪਹਿਨਣ ਦਾ ਵਿਹਾਰ ਅਤੇ ਜਗਤ ਵਿੱਚ ਸਾਰਾ ਪਿਆਰ ਦਾ ਜਜ਼ਬਾ, ਇਹ ਸਭ ਤੇਰੀ ਕੁਦਰਤ ਹੈ। ਦੇਖਦੇ ਨਾ ਪਿਆਰ ਦਾ ਜਜ਼ਬਾ, ਜੀਵ ਜੰਤੂ ਵੀ ਆ, ਬਾਂਦਰੀ ਵੀ ਮਰੇ ਬੱਚੇ ਨੂੰ ਵੀ ਨਹੀਂ ਛੱਡਦੀ, ਉਹ ਵੀ ਆਪਦੀ ਛਾਤੀ ਨਾਲ ਚਮੇੜੀ ਰੱਖਦੀ ਹੈ। ਦੇਖ ਪਿਆਰ ਕੁਦਰਤ ਦਾ, ਦੇਖ ਨਜ਼ਾਰੇ ਕੁਦਰਤ ਦੇ। ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਦੇ ਗਿਆਨ ਦੇ ਜਰੀਏ ਚੱਲ ਕੇ, ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰਕੇ ਦੇਖ ਕੁਦਰਤ ਦੇ ਨਜ਼ਾਰੇ। ਹੰਕਾਰੀ ਹੋ ਕੇ ਨਾ ਫਰਾਟੇ ਮਾਰ, ਜਿਵੇਂ ਆ ਪੰਕਤੀ ਆਪਾਂ ਲਿਖੀ ਆ, ਹਉਮੈ ਨਾਮੇ ਨਾਲ ਵਿਰੋਧ ਹੈ। ਜੇ ਤੂੰ ਹੰਕਾਰ ਆ, ਤੇਰੇ ਪੱਲੇ ਨਾਮ ਦੀ ਦਾਤ ਨਹੀਂ ਆ ਸਕਦੀ, ਤੈਨੂੰ ਨਾਮ ਦੀ ਦਾਤ ਪ੍ਰਾਪਤੀ ਨਹੀਂ ਹੋਣੀ। ਗੁਰੂ ਜੀ ਨੇ ਲਿਖਿਆ ਵਡਹੰਸ ਰਾਘਵਿੰਦਰ ਰਾਏ ਮਹੱਲਾ ਤੀਜਾ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ। ਇਹ ਦੋਨੇ ਚੀਜ਼ਾਂ ਇਕੱਠੀਆਂ ਨਹੀਂ ਵਸ ਸਕਦੀਆਂ। ਜਿੱਥੇ ਨਾਮ ਆ ਗਿਆ, ਉੱਥੇ ਹੰਕਾਰ ਨਹੀਂ ਰਹਿਣਾ, ਤੇ ਜਿੱਥੇ ਭਾਈ ਹੰਕਾਰ ਆ, ਉੱਥੇ ਨਾਮ ਨਹੀਂ ਆਉਣਾ। ਦੋਨੇ ਚੀਜ਼ਾਂ ਇੱਕ ਥਾਂ ਨਹੀਂ ਟਿਕਣੀਆਂ ਇਹ। ਤੇ ਨਾ ਹਉਮੈ ਵਿੱਚ ਸੇਵਾ ਹੋਣੀ ਆ, ਜਿੰਨੀ ਮਰਜ਼ੀ ਕਰ ਲੈ। ਕਈ ਹਉਮੈ 'ਚ ਸੇਵਾ ਕਰਦੇ ਨੇ ਵੀ ਮੈਂ ਦਰਬਾਰ ਸਾਹਿਬ ਦੇ ਵਿੱਚ ਸੋਨੇ ਦੇ ਛੱਬੇ ਚੜ੍ਹਾ ਤੇ, ਮੈਂ ਦਰਬਾਰ ਸਾਹਿਬ ਦੇ ਵਿੱਚ ਆਹ ਕਰਾਤਾ, ਮੈਂ ਉਹ ਕਰਾਤਾ, ਗੁਰੂ ਘਰ ਵਿੱਚ ਦਾਨ ਕੀਤਾ ਕਹਿੰਦੇ ਨੇ ਲੋਕ। ਇੱਥੇ ਦਾਨ ਦਾ ਕੋਈ ਚੈਪਟਰ ਨਹੀਂ, ਦਾਨ ਦਾ ਚੈਪਟਰ ਨਹੀਂ ਕੋਈ ਵੀ। ਇੱਥੇ ਤਾਂ ਭਾਵਨਾ ਭੇਟਾ ਦਾ ਸਿਧਾਂਤ ਹੈ। ਕੋਈ ਲੱਖ ਚੜ੍ਹਾਉਂਦਾ, ਚਾਹੇ ਕਰੋੜ ਚੜ੍ਹਾਉਂਦਾ ਤੇ ਚਾਹੇ ਕੋਈ 10 ਰੁਪਈਏ ਚੜ੍ਹਾਉਂਦਾ, ਇਹ ਤਾਂ ਭਾਵਨਾ ਭੇਟਾ ਰੱਖਣੀ ਹੈ ਗੁਰੂ ਦੇ ਅੱਗੇ। ਦਾਤਾਂ ਉਹਦੀਆਂ ਦਿੱਤੀਆਂ ਵਾ ਦਾਤਾਂ ਵਿੱਚੋਂ, ਤੇ ਭਾਵਨਾ ਨੂੰ ਹੀ ਭਾਈ ਫਲ ਲੱਗਦੇ ਨੇ, ਹੰਕਾਰ ਨੂੰ ਨਹੀਂ। ਹੰਕਾਰ ਤਾਂ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵੀ, ਤਾਂ ਮਨ ਬਿਰਥਾ ਜਾਏ। ਅੱਗੇ ਮਹਾਰਾਜ ਨੇ ਦੱਸਿਆ, ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਜਾਤਾਂ ਵਿੱਚ, ਜਿਨਸਾਂ ਵਿੱਚ, ਰੰਗਾਂ ਵਿੱਚ, ਜਗਤ ਦੇ ਜੀਵਾਂ ਵਿੱਚ ਤੇਰੀ ਹੀ ਕੁਦਰਤ ਵਰਤ ਰਹੀ ਹੈ।
ਕੁਦਰਤ ਨੇਕੀਆਂ ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਜਗਤ ਵਿੱਚ ਕਿਤੇ ਭਲਾਈ ਦੇ ਕੰਮ ਹੋ ਰਹੇ ਹਨ, ਕਿਤੇ ਵਿਕਾਰ ਹਨ, ਕਿਤੇ ਕਿਸੇ ਦਾ ਆਦਰ ਹੋ ਰਿਹਾ ਹੈ, ਕਿਤੇ ਹੰਕਾਰ ਪ੍ਰਧਾਨ ਹੈ। ਇਹ ਤੇਰਾ ਅਚਰਜ ਕੌਤਕ ਹੈ ਵਾਹਿਗੁਰੂ। ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਪੌਣ, ਹਵਾ, ਪਾਣੀ, ਅੱਗ, ਧਰਤੀ ਦੀ ਮਿੱਟੀ ਆਦਿਕ ਤੱਤ, ਇਹ ਸਾਰੇ ਤੇਰਾ ਹੀ ਤਮਾਸ਼ਾ ਹਨ। ਵਾਹ। ਅੱਗੇ ਮਹਾਰਾਜ ਨੇ ਦੱਸਿਆ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਹੇ ਪ੍ਰਭੂ, ਸਭ ਤੇਰੀ ਕਲਾ ਵਰਤ ਰਹੀ ਹੈ, ਤੂੰ ਕੁਦਰਤ ਦਾ ਮਾਲਕ ਹੈ, ਤੂੰ ਹੀ ਇਸ ਖੇਲ ਦਾ ਰਚਨਹਾਰ ਹੈ। ਤੇਰੀ ਵਡਿਆਈ ਸੁੱਚੀ ਤੋਂ ਸੁੱਚੀ ਹੈ, ਤੂੰ ਆਪ ਪਵਿੱਤਰ ਹਸਤੀ ਵਾਲਾ ਹੈ, ਤੂੰ ਆਪ ਪਵਿੱਤਰ ਹਸਤੀ ਵਾਲਾ ਹੈ। ਅੱਗੇ ਮਹਾਰਾਜ ਨੇ ਦੱਸਿਆ, ਨਾਨਕ ਹਉਮੈ ਅੰਦਰ ਵੇਖੇ ਵਰਤੇ ਤਾਕੂ ਤਾਕ। ਨਾਨਕ ਹਉਮੈ ਅੰਦਰ ਵੇਖੇ ਵਰਤੇ ਤਾਕੂ ਤਾਕ। ਹੇ ਨਾਨਕ, ਪ੍ਰਭੂ ਇਸ ਸਾਰੀ ਕੁਦਰਤ ਨੂੰ ਆਪਣੇ ਹੁਕਮ ਵਿੱਚ ਰੱਖ ਕੇ ਸਭ ਦੀ ਸੰਭਾਲ ਕਰ ਰਿਹਾ ਹੈ ਤੇ ਸਭ ਥਾਈਂ ਇਕੱਲਾ ਆਪ ਹੀ ਆਪ ਮੌਜੂਦ ਹੈ। ਹੋਰ ਕੋਈ ਸ਼ਕਤੀ ਨਹੀਂ ਕੰਮ ਕਰਦੀ ਜੀਵ ਜੰਤੂਆਂ ਦੇ ਵਿੱਚ, ਕੁਦਰਤ ਦੇ ਵਿੱਚ ਕਿਤੇ ਵੀ ਹੋਰ ਕੋਈ ਸ਼ਕਤੀ ਨਹੀਂ ਕੰਮ ਕਰਦੀ। ਇੱਕੋ ਇੱਕ ਚੰਦ ਦੇ ਵਿੱਚ, ਸੂਰਜ ਦੇ ਵਿੱਚ, ਤਾਰੇ, ਅਸਮਾਨ, ਧਰਤੀ, ਪਾਣੀ, ਹਵਾ, ਅੱਗ, ਸਾਰਿਆਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਹੀ ਸ਼ਕਤੀ ਕੰਮ ਕਰ ਰਹੀ ਹੈ। ਪੌੜੀ। ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਰੱਬ ਆਪ ਹੀ ਜੀਵ ਰੂਪ ਹੋ ਕੇ ਪਦਾਰਥਾਂ ਦੇ ਰੰਗ ਮਾਣਦਾ ਹੈ। ਇਹ ਵੀ ਉਸ ਦੀ ਅਚਰਜ ਕੁਦਰਤ ਹੈ। ਸਰੀਰ ਮਿੱਟੀ ਦੀ ਢੇਰੀ ਹੋ ਜਾਂਦਾ ਹੈ ਤੇ ਆਖਰ ਜੀਵ ਆਤਮਾ ਰੂਪ ਭੌਰ ਸਰੀਰ ਨੂੰ ਛੱਡ ਕੇ ਤੁਰ ਪੈਂਦਾ ਹੈ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇਸ ਤਰ੍ਹਾਂ ਦਾ ਦੁਨੀਆ ਦੇ ਧੰਦਿਆਂ ਵਿੱਚ ਫਸਿਆ ਹੋਇਆ, ਇਸ ਤਰ੍ਹਾਂ ਦੁਨੀਆ ਦੇ ਧੰਦਿਆਂ ਵਿੱਚ ਫਸਿਆ ਹੋਇਆ ਜੀਵ ਜਦੋਂ ਮਰਦਾ ਹੈ, ਇਸ ਦੇ ਗਲ ਵਿੱਚ ਸੰਗਲ ਪਾ ਕੇ ਅੱਗੇ ਲਾ ਲਿਆ ਜਾਂਦਾ ਹੈ। ਭਾਵ ਮਾਇਆ ਵਿੱਚ ਬੇੜਿਆਂ, ਮਾਇਆ ਵਿੱਚ ਵੇੜਿਆ ਹੋਇਆ ਜੀਵ ਜਗਤ ਨੂੰ ਛੱਡਣਾ ਨਹੀਂ ਚਾਹੁੰਦਾ ਤੇ ਹੰਸ ਚਲਸੀ ਡੁੰਮਣਾ। ਜੀਵ ਆ ਜਿਹੜਾ ਇਹ ਮਾਇਆ ਦੇ ਮੋਹ ਪਿਆਰ ਦੇ ਵਿੱਚ ਫਸਿਆ ਹੋਇਆ, ਇਹ ਸੰਸਾਰ ਨੂੰ ਛੱਡਣਾ ਚਾਹੁੰਦਾ ਹੀ ਨਹੀਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਜੀਵ ਆਤਮਾ ਨੂੰ ਜਾਣਾ ਪੈਂਦਾ ਛੱਡ ਕੇ। ਉੱਥੇ ਇੱਕ ਨਹੀਂ ਚੱਲਦੀ। ਸਾਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਭਾਵ ਮਾਇਆ ਵਿੱਚ ਵੇੜਿਆ ਹੋਇਆ ਜੀਵ ਜਗਤ ਨੂੰ ਛੱਡਣਾ ਨਹੀਂ ਚਾਹੁੰਦਾ ਤੇ ਜਿਹੜਾ ਜੀਵ ਆਤਮਾ ਹੰਸ ਹੈ, ਇਹਨੂੰ ਜਾਣਾ ਹੀ ਪੈਂਦਾ ਸਰੀਰ ਨੂੰ ਛੱਡ ਕੇ ਹੁਕਮ ਅਨੁਸਾਰ। ਅੱਗੇ ਕਰਨੀ ਕੀਰਤ ਬਾਚੀਏ, ਅੱਗੇ ਕਰਨੀ ਕੀਰਤ ਬਾਚੀਏ, ਬਹਿ ਲੇਖਾ ਕਰ ਸਮਝਾਇਆ। ਪਰਲੋਕ ਵਿੱਚ ਭਾਵ ਧਰਮ ਰਾਜ ਦੇ ਦਰਬਾਰ ਵਿੱਚ ਰੱਬ ਦੀ ਸਿਫਤ ਸਲਾਹ ਰੂਪ ਕਮਾਈ ਹੀ ਕਬੂਲ ਪੈਂਦੀ ਹੈ। ਉੱਥੇ ਜੀਵ ਦੇ ਕੀਤੇ ਕਰਮਾਂ ਦਾ ਹਿਸਾਬ ਚੰਗੀ ਤਰ੍ਹਾਂ ਇਸ ਨੂੰ ਸਮਝਾ ਦਿੱਤਾ ਜਾਂਦਾ ਹੈ ਵੀ ਤੂੰ ਆਹ ਕੀਤਾ ਭਾਈ, ਦੇਖ ਲਾ ਸਬੂਤ। ਥਉ ਨਾ ਹੋਵੀ ਪਾਉਂਦੀ, ਥਉ ਨਾ ਹੋਵੀ ਪਾਉਂਦੀ, ਹੁਣ ਸੁਣੀਏ ਕਿਆ ਰੁਆਇਆ। ਮਾਇਆ ਦੇ ਭੋਗਾਂ ਵਿੱਚ ਹੀ ਫਸੇ ਰਹਿਣ ਦੇ ਕਾਰਨ ਉੱਥੇ ਮਾਰ ਪੈਂਦੇ ਹਨ। ਮਾਇਆ ਦੇ ਭੋਗਾਂ ਵਿੱਚ ਹੀ ਫਸੇ ਰਹਿਣ ਦੇ ਕਾਰਨ ਉੱਥੇ ਮਾਰ ਪੈਂਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਉਸ ਵੇਲੇ ਇਸ ਦੀ ਕੋਈ ਵੀ ਕੂਕ ਪੁਕਾਰ ਸੁਣੀ ਨਹੀਂ ਜਾਂਦੀ। ਉੱਥੇ ਨਹੀਂ ਸੁਣੀ ਜਾਣੀ, ਉੱਥੇ ਤੇਰੇ ਕੀਤੇ ਦਾ ਫਲ ਤੈਨੂੰ ਮਿਲਣਾ ਹੀ ਹੈ। ਥਉ ਨਾ ਹੋਵੀ ਪਾਉਂਦੀ, ਹੁਣ ਸੁਣੀਏ ਕਿਆ ਰੁਆਇਆ। ਹੁਣ ਨਹੀਂ ਤੇਰਾ ਰੋਣਾ ਧੋਣਾ ਸੁਣਿਆ ਜਾਣਾ। ਮਨ ਅੰਧੇ ਜਨਮ ਗਵਾਇਆ, ਮਨ ਅੰਧੇ ਜਨਮ ਗਵਾਇਆ। ਹੇ ਅੰਨ੍ਹੇ ਮਨ, ਲੋਭ ਲਾਲਚ ਦੇ ਵਿੱਚ ਫਸੇ ਹੋਏ ਨੇ ਆਪਣਾ ਹੀਰੇ ਵਰਗਾ ਜਨਮ ਗਵਾ ਲਿਆ। ਹੁਣ ਨਹੀਂ ਕਿਸੇ ਨੇ ਤੇਰੀ ਕੂਕ ਪੁਕਾਰ ਸੁਣਨੀ, ਹੁਣ ਤੇਰੇ ਕੀਤੇ ਦਾ ਫਲ ਤੈਨੂੰ ਮਿਲਣਾ ਹੀ ਆ, ਕਿਉਂਕਿ ਉਹ ਕੁਦਰਤ ਦਾ ਨਿਯਮ ਆ। ਉੱਥੇ ਨਿਆਂ ਹੁੰਦਾ, ਗੁਨਾਹਗਾਰ ਨੂੰ ਸਜ਼ਾ ਮਿਲਦੀ ਆ ਤੇ ਧਰਮੀ ਨੂੰ ਸਵਰਗ ਦੀ ਦਾਤ ਮਿਲਦੀ ਹੈ, ਐਂ ਕਹਿ ਲਓ।
ਤੇ ਮਨ ਅੰਨ੍ਹਾ ਹੋਇਆ ਹੁਣ ਦੁਨਿਆਵੀ ਵਸਤੂਆਂ ਵਿੱਚ ਫਸਿਆ ਹੋਇਆ ਆਪਣੇ ਜੀਵਨ ਨੂੰ ਗਵਾ ਰਿਹਾ ਹੈ। ਮੂਰਖ ਮਨ ਵਾਲਾ ਜੀਵ ਆਪਣਾ ਮਨੁੱਖਾ ਜਨਮ ਅਜਾਈਂ ਗਵਾ ਲੈਂਦਾ ਹੈ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਹਵਾ ਸਦਾ ਹੀ ਰੱਬ ਦੇ ਡਰ ਵਿੱਚ ਚੱਲ ਰਹੀ ਹੈ। ਲੱਖਾਂ ਦਰਿਆਓ ਵੀ ਭੈ ਵਿੱਚ ਹੀ ਵਗ ਰਹੇ ਹਨ। ਉਸ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੀ ਆ ਸਭ। ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਮਹਾਰਾਜ ਕਹਿੰਦੇ ਅੱਗ ਜੋ ਸੇਵਾ ਕਰ ਰਹੀ ਹੈ ਉਹ ਵੀ ਰੱਬ ਦੇ ਭੈ ਵਿੱਚ ਹੀ ਹੈ। ਸਾਰੀ ਧਰਤੀ ਰੱਬ ਦੇ ਡਰ ਦੇ ਕਾਰਨ ਹੀ ਭਾਰ ਹੇਠ ਨੱਪੀ ਪਈ ਹੈ। ਉਸ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਹੀ ਹੈ ਧਰਤੀ, ਸਭ ਕੁਛ, ਸਭ ਜੀਵ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਨ੍ਹਾਂ ਨੂੰ ਵਿਜੋਗ ਦੇ ਦਿੰਦਾ ਉਹ ਵਿਛੜ ਜਾਂਦੇ ਨੇ, ਜਿਨ੍ਹਾਂ ਦੇ ਸੰਜੋਗ ਬਣ ਜਾਂਦੇ ਨੇ ਉਹਨਾਂ ਦਾ ਮੇਲ ਮਿਲਾਪ ਹੋ ਜਾਂਦਾ ਪ੍ਰਭੂ ਪਰਮਾਤਮਾ ਨਾਲ। ਨਹੀਂ ਤਾਂ ਸਾਰੀ ਸ੍ਰਿਸ਼ਟੀ ਦੇ ਜੀਵ ਉਹਦੇ ਹੁਕਮ ਅੰਦਰ ਜੀਵ ਜੀਵਨ ਬਤੀਤ ਕਰਕੇ ਚਲੇ ਜਾਂਦੇ ਨੇ। ਅੱਗ, ਹਵਾ, ਪਾਣੀ ਸਭ ਕੁਛ ਪ੍ਰਭੂ ਪਰਮਾਤਮਾ ਉਹਨਾਂ ਨੂੰ ਬਖਸ਼ਿਸ਼ ਕਰ ਰਿਹਾ। ਭੈ ਵਿੱਚ ਇੰਦ ਫਿਰੇ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਰੱਬ ਦੇ ਭੈ ਵਿੱਚ ਇੰਦਰ ਰਾਜਾ ਸਿਰ ਦੇ ਭਾਰ ਫਿਰ ਰਿਹਾ ਹੈ। ਭਾਵ ਮੇਘ ਉਸ ਦੀ ਰਜ਼ਾ ਵਿੱਚ ਹੀ ਉੱਡ ਰਹੇ ਹਨ। ਧਰਮਰਾਜ ਦਾ ਦਰਬਾਰ ਵੀ ਰੱਬ ਦੇ ਡਰ ਵਿੱਚ ਹੈ। ਜੋ ਕਰਮਾਂ ਦਾ ਫੈਸਲਾ ਹੁੰਦਾ ਉਹ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਹੀ ਹੈ। ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ। ਉਹ ਸੂਰਜ ਵੀ ਤੇ ਚੰਦਰਮਾ ਵੀ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਹਨ। ਕੋਹ ਕਰੋੜੀ ਚਲਤ ਨ ਅੰਤ, ਕਰੋੜਾਂ ਕੋਹਾਂ ਚੱਲਦਿਆਂ ਦੇ ਪੈਂਡੇ ਦਾ ਓੜਕ ਨਹੀਂ ਆਉਂਦਾ। ਮਤਲਬ ਕਹਿਣ ਦਾ ਵੀ ਕੋਈ ਅੰਤ ਨਹੀਂ ਹੈ, ਜਿੱਧਰ ਨੂੰ ਮਰਜ਼ੀ ਚੱਲ ਪਾ। ਹਵਾ ਵੱਲ ਨਿਗਾਹ ਮਾਰ ਲਾ, ਬੇਸ਼ੁਮਾਰ ਆ, ਕੋਈ ਅੰਤ ਨਹੀਂ। ਅਗਨੀ ਵੱਲ ਨਿਗਾਹ ਮਾਰ ਲਾ, ਕੋਈ ਅੰਤ ਨਹੀਂ। ਪ੍ਰਭੂ ਪਰਮਾਤਮਾ ਨੇ ਤੱਤ ਬਣਾਏ ਆ ਇਹ। ਪਾਣੀ ਵੱਲੀ ਨਿਗਾਹ ਮਾਰ ਲਾ, ਪਾਣੀ ਦਾ ਕੋਈ ਅੰਤ ਨਹੀਂ। ਜਿੱਧਰ ਵੀ ਤੂੰ ਧਿਆਨ ਮਾਰੇਗਾ ਕੋਈ ਅੰਤ ਨਹੀਂ ਹੈ। ਚੰਦ, ਸੂਰਜ, ਹਵਾ, ਪਾਣੀ, ਜੀਵ ਜੰਤੂ, ਪੇੜ ਪੌਦੇ, ਪਸ਼ੂ ਪੰਛੀ ਸਾਰੇ ਬੇਸ਼ੁਮਾਰ ਨੇ।